ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤਾਂ ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਫਿਰ ਤੋਂ ਨਵੀਂ ਵੀਡੀਓ ਲੈ ਕੇ ਆਏ ਹਾਂ। ਹਾਂਜੀ, ਤਾਂ ਕਾਫੀ ਭੈਣਾਂ ਦੀ ਪਸੰਦ ਰਹੀ ਬਰਬਰੀ ਪਸ਼ਮੀਨਾ। ਬਹੁਤ ਹੀ ਜ਼ਿਆਦਾ ਇਹ ਆਪਾਂ ਤੀਸਰੀ ਵਾਰ ਮੰਗਵਾ ਰਹੇ ਹਾਂ ਜੀ। ਬਹੁਤ ਹੀ ਜ਼ਿਆਦਾ ਜਿਹੜਾ ਇਹ ਪਸੰਦ ਕੀਤਾ ਗਿਆ, ਬਹੁਤ ਹੀ ਜ਼ਿਆਦਾ ਸੇਲ ਹੋਇਆ ਇਹ ਵਾਲਾ ਜਿਹੜਾ ਸਟੱਫ ਆ। ਹਲਕੀ ਜਿਹੀ ਸ਼ਾਈਨਿੰਗ ਰਹੂਗੀ ਇਹਦੇ ਵਿੱਚ, ਬਹੁਤ ਵਧੀਆ ਸਟੱਫ ਆ। ਜਿਨ੍ਹਾਂ ਨੇ ਲਿੱਤਾ ਉਹਨਾਂ ਨੇ ਜਿਹੜਾ ਹੈਗਾ ਵੀ ਦੱਸਿਆ ਵੀ ਬਹੁਤ ਜ਼ਿਆਦਾ ਵਧੀਆ ਰਿਹਾ ਸਾਡੇ ਕੋਲ। ਕੋਈ ਪ੍ਰਾਈਸ ਵੀ ਨਹੀਂ ਜ਼ਿਆਦਾ ਜੀ, ਛੇ ਸੌ ਪ੍ਰਾਈਸ ਆ ਓਨਲੀ। ਛੇ ਸੌ ਪ੍ਰਾਈਸ ਦੇ ਵਿੱਚ ਜਿਹੜਾ ਹੈਗਾ ਗਾ ਬਰਬਰੀ ਪਸ਼ਮੀਨਾ। ਇਹ ਪਹਿਲਾ ਕਲਰ ਰਹੂਗਾ ਜੀ। ਹੁਣ ਜਿਹੜੇ ਆਪਣੇ ਕੋਲੇ ਸੂਟ ਹੈ ਜੀ, ਇਹ ਸਿਰਫ ਜਿਹੜੇ ਤੁਹਾਨੂੰ ਅੱਜ ਦਿਖਾਵਾਂਗੇ ਸਿਰਫ ਉਹੀ ਉਹੀ ਸੂਟ ਆ ਜੀ। ਤੇ ਜਿਹੜੀ ਮੇਰੀ ਭੈਣ ਨੇ ਬੁੱਕ ਕਰਨਾ ਹੋਇਆ, ਉਹ ਸਕਰੀਨਸ਼ਾਟ ਲੈ ਕੇ ਪੇਮੈਂਟ ਕਰਕੇ ਫਿਰ ਉਹਨਾਂ ਦਾ ਸੂਟ ਜਿਹੜਾ order ਹੈ ਬੁੱਕ ਕੀਤਾ ਜਾਊਗਾ। ਬਿਨਾਂ ਪੇਮੈਂਟ ਤੋਂ ਕੋਈ ਵੀ order ਹੈ ਜਿਹੜਾ ਉਹ ਬੁੱਕ ਨਹੀਂ ਕੀਤਾ ਜਾਊਗਾ। ਹਾਂਜੀ, ਤਾਂ ਜਿਹੜੇ ਆਪਣੇ ਭੈਣ ਭਰਾ ਪਹਿਲੀ ਵਾਰ ਨੇ ਜੀ ਆਪਣੇ ਚੈਨਲ ਤੇ, ਤੇ ਉਹਨਾਂ ਨੂੰ ਆਪਾਂ ਦੱਸਣਾ ਚਾਹਾਂਗੇ ਵੀ ਜੀ ਆਪਣਾ ਪਿੰਡ ਪਤਾ ਦੱਸਣਾ ਚਾਹਾਂਗੇ। ਆਪਣਾ ਪਿੰਡ ਢਿੱਲਵਾਂ ਜੀ, ਤਪੇ ਦੇ ਕੋਲ ਆ, ਤੇ ਉਧਰੋਂ ਬਰਨਾਲੇ ਦੇ ਕੋਲ ਹੈ ਜੀ, ਬਰਨਾਲੇ ਵਾਲੀ ਸਾਈਡ। ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਠੀਕ ਹੈ ਜੀ, ਪਿੰਡ ਢਿੱਲਵਾਂ। ਤੇ ਆਪਾਂ ਘਰ ਦੇ ਵਿੱਚ ਹੀ ਕੰਮ ਜਿਹੜਾ ਹੈਗਾ ਸਟਾਰਟ ਕੀਤਾ ਹੋਇਆ ਜੀ। ਜਿਹੜੀਆਂ ਮੇਰੀਆਂ ਭੈਣਾਂ ਪਹਿਲੀ ਵਾਰ ਦੇਖ ਰਹੀਆਂ ਨੇ, ਤਾਂ ਉਹਨਾਂ ਨੂੰ ਇੱਕ ਰਿਕੁਐਸਟ ਹੋਰ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚਲਦੀ ਚਲਦੀ ਵੀਡੀਓ ਨੂੰ ਜਰੂਰ ਸ਼ੇਅਰ ਕਰਿਆ ਕਰੋ। ਜਿਹੜੀ ਮੇਰੀਆਂ ਪਹਿਲਾਂ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇ, ਭੈਣ ਭਰਾ ਜੋ ਵੀ, ਉਹਨਾਂ ਨੂੰ ਤਾਂ ਪਤਾ ਹੀ, ਤੇ ਨਵਿਆਂ ਨੂੰ ਨਹੀਂ ਪਤਾ ਹੁੰਦਾ ਹਨਾ, ਤਾਂ ਕਰਕੇ ਆਪਾਂ ਉਹਨਾਂ ਨੂੰ ਪਤਾ ਦੱਸਿਆ। ਤੇ ਹਾਂਜੀ, ਚਲੋ ਨੈਕਸਟ ਸੂਟ ਦਿਖਾਉਂਦੇ ਆ ਜੀ ਕਲਰ। ਤੇ ਇਹ ਵਾਲੇ ਜਿਹੜੇ ਕੋਲੇ ਆਪਣੇ ਕੋਲੇ ਨਾ ਫਿਲਹਾਲ ਇਹ ਤੇਰਾਂ ਸੂਟ ਹੀ ਨੇ ਜੀ। ਤੇ ਜਿਨ੍ਹਾਂ ਨੂੰ ਵੀ ਇਹ ਵਾਲੇ ਚਾਹੀਦੇ ਨੇ ਤਾਂ ਉਹ ਜਲਦੀ ਜਲਦੀ ਬੁੱਕ ਕਰ ਲਿਓ। ਤੇ ਜੇ ਤਾਂ ਆਪਣੇ ਕੋਲੇ ਇਹ ਨਾ ਸੇਲ ਹੋਇਆ ਹੋਇਆ ਕੋਈ ਵੀ ਕਲਰ, ਉਹ ਆਪਾਂ ਤੁਹਾਨੂੰ ਯੈਸ ਕਰ ਦਾਂਗੇ। ਜੇ ਕੋਈ ਸੇਲ ਹੋ ਗਿਆ ਹੋਇਆ ਹੋਇਆ ਜੀ, ਉਹ ਆਪਾਂ ਨੋ ਕਰ ਦਾਂਗੇ। ਤੇ ਪੇਮੈਂਟ ਕਰਕੇ ਤੁਸੀਂ ਸਕਰੀਨਸ਼ਾਟ ਭੇਜ ਕੇ ਟਿੱਕ ਲਗਾ ਕੇ ਵੀ ਮੈਨੂੰ ਆਹ ਵਾਲਾ ਕਲਰ ਚਾਹੀਦਾ, ਤੇ ਤੁਸੀਂ ਜਿਹੜਾ ਹੈਗਾ ਗਾ ਪੁੱਛ ਲਿਓ। ਇਹ ਵਾਲੇ ਮਸਟਰਡ ਦੋ ਨੇ, ਇਹ ਰਸਟ ਰਹੂਗਾ, ਇਹ ਜਿਹੜਾ ਹੈ ਮੋਰ ਪੰਖੀ ਰਹੂਗਾ ਜੀ। ਮੋਰ ਪੰਖੀ ਸੂਟ ਆਪਣੇ ਕੋਲੇ ਚਾਰ ਨੇ, ਰਸਟ ਓਨਲੀ ਇੱਕੋ ਹੀ ਰਹਿ ਗਿਆ ਜੀ, ਕਿਉਂਕਿ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਜਿਹੜੇ ਹੈਗੇ ਨੇ ਇਹ ਸੂਟ ਸੇਲ ਹੋ ਗਏ ਕਾਫੀ। ਓਨਲੀ ਤੇਰਾਂ ਸੂਟ ਹੀ ਰਹਿ ਗਏ ਜੀ। ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਰਹੀ ਹੈ ਇਸ ਵਾਰ। ਨੈਕਸਟ ਆਪਾਂ ਕੋਸ਼ਿਸ਼ ਕਰਾਂਗੇ ਅਗਲੇ ਸਾਲ ਵੀ ਆਪਾਂ ਕਾਫੀ ਜਿਹੜੀ ਹੈਗੀ ਕੁਆਂਟੀਟੀ ਦੇ ਵਿੱਚ ਇਹ ਵਾਲੇ ਸੂਟ ਲੈ ਕੇ ਆਈਏ। ਦੋ ਇਹ ਜਿਹੜੇ ਰਹਿ ਗਏ ਜੀ, ਮਹਿੰਦੀ ਡਾਰਕ ਗ੍ਰੀਨ ਜਿਹਾ ਜੀ, ਡਾਰਕ ਮਹਿੰਦੀ ਸ਼ੇਡ ਜੀ ਹੈ ਇਹ, ਗ੍ਰੀਨ ਨਹੀਂ ਇਹਨੂੰ ਕਹਿ ਸਕਦੇ ਆਪਾਂ, ਡਾਰਕ ਮਹਿੰਦੀ ਜਿਹਾ ਜੀ। ਬੋਟਲ ਗ੍ਰੀਨ ਤੋਂ ਵੀ ਹੋਰ ਸ਼ੇਡ ਜੀ ਆ ਜਾਂਦੀ ਹੈ। ਬਹੁਤ ਹੀ ਜ਼ਿਆਦਾ ਪਿਆਰਾ ਜਿਹਾ ਡਾਰਕ ਕਲਰ ਹੈ ਇਹ। ਇਹ ਰਹਿ ਗਿਆ ਜੀ ਮਜੈਂਟਾ, ਇਹ ਵੀ ਦੋ ਕਲਰ ਹੀ ਨੇ।
ਸਾਰੇ ਕਲਰ ਹੀ ਇੱਕ ਤੋਂ ਇੱਕ ਵੱਧ ਕੇ ਬਹੁਤ ਹੀ ਪਿਆਰੇ ਕਲਰ ਨੇ। ਤੇ ਇਹ ਵਾਲਾ ਰਹਿ ਗਿਆ ਮਸਟਰਡ। ਜਿਹੜਾ ਜਿਹੜਾ ਇਹ ਵਾਲਾ ਜੀ, ਉਹ ਪ੍ਰੋਪਰ ਮਸਟਰਡ ਹੈ, ਮਸਟਰਡ ਕਲਰ ਹੈ ਇਹ। ਜਿਹੜਾ ਇਹ ਵਾਲਾ, ਇਹ ਥੋੜ੍ਹਾ ਜਿਹਾ ਕਲਾਹੋਂ ਚ ਆ ਗਿਆ, ਹਲਕਾ ਜਿਹਾ ਕਲਾਹੋਂ ਚ ਆ, ਇਹ ਖਿੜਮਾ ਜਿਹਾ ਮਸਟਰਡ ਹੈ। ਹੁਣ ਤੁਸੀਂ ਧਿਆਨ ਨਾਲ ਦੇਖ ਲਓ ਜੀ, ਦੋ ਸੂਟ ਆਪਣੇ ਕੋਲ ਇਹ ਨੇ, ਦੋ ਹੀ ਸੂਟ ਇਹ ਨੇ ਤੇ ਦੋ ਹੀ ਇਹ ਨੇ, ਦੋ ਹੀ ਇਹ ਆ। ਆਹ ਚਾਰ ਸੂਟ ਰਹਿ ਗਏ। ਜਿਹੜਾ ਰਸਟ ਸੂਟ ਆ ਉਹ ਸਿਰਫ ਇੱਕ ਹੈ, ਠੀਕ ਹੈ ਜੀ। ਤੇ ਜਿੰਨਾ ਵੀ ਮੇਰੀਆਂ ਭੈਣਾਂ ਨੇ ਲੈਣਾ ਹੋਇਆ, ਸਕਰੀਨਸ਼ਾਟ ਲੈ ਕੇ, ਟਿੱਕ ਲਗਾ ਕੇ, ਪੇਮੈਂਟ ਕਰਕੇ ਫਿਰ ਬੁਕਿੰਗ ਕੀਤੀ ਜਾਊਗੀ ਜੀ। ਜਿਨ੍ਹਾਂ ਦੀ ਪੇਮੈਂਟ ਆਊਗੀ ਉਹਨਾਂ ਦੀ ਬੁਕਿੰਗ ਮੰਨੀ ਜਾਊਗੀ, ਅਦਰਵਾਈਜ਼ ਬੁਕਿੰਗ ਨਹੀਂ ਮੰਨੀ ਜਾਊਗੀ ਜੀ। ਇਕੱਲਾ ਕਹਿਣ ਤੇ ਵੀ ਹਾਂ ਸਾਡਾ ਸੂਟ ਰੱਖ ਦਿਓ, ਉਹ ਵਾਲੀ ਬੁਕਿੰਗ ਨਹੀਂ ਕੀਤੀ ਜਾਊਗੀ। ਹਾਂਜੀ, ਤੇ ਇੱਕ ਇਹ ਵਾਲਾ ਸੂਟ ਹੈ ਜੀ ਨੈਕਸਟ। ਇਹ ਸ਼ਾਇਦ ਆਪਾਂ ਪਹਿਲਾਂ ਵੀ ਇਹਦੇ ਨਾਲ ਦਾ ਦਿਖਾਇਆ ਸੀ ਸ਼ਾਇਦ। ਇੱਕ ਇਹ ਹੋਰ ਸੂਟ ਆ। ਸਾਰੇ ਸੂਟ ਦੇ ਵਿੱਚ ਬੁੱਟੀ ਰਹੂਗੀ। ਸਿਲਕ ਪਸ਼ਮੀਨਾ ਦਾ ਸੂਟ ਹੈ ਜੀ, ਕਾਫੀ ਕਲਰ ਦਾ ਸੂਟ ਹੈ ਤੇ ਨਾਲ ਇਹਦੇ ਜਿਹੜਾ ਹੈਗਾ ਗਾ ਬਰਬਰੀ ਦਾ ਦੁਪੱਟਾ ਹੈ। ਇਹ ਵਾਲਾ ਬਰਬਰੀ ਦਾ ਦੁਪੱਟਾ ਰਹੂਗਾ। ਪਿੰਕ ਤੇ ਯੈਲੋ ਦਾ ਕੰਟਰਾਸਟ ਹੈ ਨਾਲ ਜਿਹੜਾ ਬੁੱਟੇ ਇਹਦੇ ਵਿੱਚ ਹੈ, ਸੂਟ ਦੇ ਵਿੱਚ ਬੁੱਟੀ ਹੈ ਨਾ ਜੀ, ਤਿੰਨ ਦੋ ਕਰਕੇ ਬੁੱਟੀਆਂ ਪਾਈਆਂ ਹੋਈਆਂ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਨਾਲ ਬਹੁਤ ਹੀ ਸ਼ਾਈਨ ਵਾਲਾ ਸੋਹਣਾ ਦੁਪੱਟਾ। ਤੁਸੀਂ ਵੀ ਇਹ ਜਿਹੜਾ ਹੈਗਾ ਡਿਜ਼ਾਈਨ ਜਾਂ ਕੋਈ ਹੋਰ ਡਿਜ਼ਾਈਨ ਜਿਹੜਾ ਹੋਊਗਾ, ਤੁਸੀਂ ਇਹ ਵਾਲੇ ਸਟੱਫ ਤੇ ਕਰਵਾ ਸਕਦੇ ਹੋ। ਤਾਂ ਹਾਂਜੀ, ਇੱਕ ਗੱਲ ਮੈਂ ਹੋਰ ਕਲੀਅਰ ਕਰਨਾ ਚਾਹੁੰਦੀ ਸੀਗੀ। ਅੱਗੇ ਵੀ ਮੈਂ ਕਾਫੀ ਵਾਰੀ ਕਹਿੰਦੀ ਹੁੰਦੀ ਆ ਵੀ ਜੋ ਵੀ ਮੇਰਾ ਕਸਟਮਰ ਆ, ਵੀ ਮੇਰੇ ਵੀਰ ਆ, ਭੈਣ ਆ, ਜੋ ਵੀ ਹੈ ਨਾ, ਪਿੱਕ ਭੇਜਦੇ ਹੋ ਤੁਸੀਂ ਨਾ ਸੂਟਾਂ ਦੀ, ਉਹ ਪਲੀਜ਼ ਕਲੀਅਰ ਭੇਜਿਆ ਕਰੋ, ਕਿਉਂਕਿ ਜਦੋਂ ਪਿੱਕ ਕਲੀਅਰ ਨਹੀਂ ਹੁੰਦੀ, ਵਰਕ ਸਾਡੀ ਸਮਝ ਦੇ ਵਿੱਚ ਨਹੀਂ ਆਉਂਦਾ ਜੀ। ਵਰਕ ਸਾਡੀ ਸਮਝ 'ਚ ਨਹੀਂ ਆਊਗਾ ਤਾਂ ਅਸੀਂ ਡਿਜ਼ਾਈਨ ਕਿਵੇਂ ਕਾਪੀ ਕਰਾਂਗੇ? ਜਿਹੜਾ ਤੁਸੀਂ ਆਪਦਾ ਡਿਜ਼ਾਈਨ ਭੇਜਦੇ ਹੋ, ਜਿਹੜਾ ਸਾਡਾ ਵਰਕ ਹੋਊਗਾ ਸਾਡੇ ਦੀ ਭੇਜਦੇ ਹੋ ਤੁਸੀਂ, ਉਹ ਸਾਡੀ ਸਮਝ 'ਚ ਹੁੰਦਾ ਹੀ ਹੁੰਦਾ। ਬਟ ਜਦੋਂ ਤੁਸੀਂ ਕਿਸੇ ਹੋਰ ਦੀ ਜਿਹੜਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਰੈਡੀ, ਉਹਦੀ ਪਿੱਕ ਆ ਜਾਂ ਵੀਡੀਓ ਜੋ ਵੀ ਆ, ਤੁਸੀਂ ਅੱਵਲ ਤਾਂ ਵੀਡੀਓ ਭੇਜਿਆ ਕਰੋ ਜੀ। ਹਾਂਜੀ, ਤਾਂ ਇਹ ਵੀ ਸਿਲਕ ਪਸ਼ਮੀਨਾ ਰਹੂਗਾ। ਇਹ ਜਿਹੜੀ ਵੇਲ ਆ, ਸ਼ਾਇਦ ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪੁਰਾਣੀਆਂ ਜੁੜੀਆਂ ਹੋਈਆਂ, ਉਹ ਇਹ ਵੇਲ ਨੂੰ ਪਹਿਚਾਣ ਗਈਆਂ ਹੋਣਗੀਆਂ। ਇਹ ਵੇਲ ਜਿਹੜੀ ਆਪਣੇ ਪਿਛਲੇ ਸਰਦੀ ਦੇ ਸੀਜ਼ਨ 'ਚ ਬਹੁਤ ਜ਼ਿਆਦਾ ਫੇਮਸ ਰਹੀ ਹੈ, ਬਹੁਤ ਹੀ ਜ਼ਿਆਦਾ। ਪਤਾ ਹੀ ਨਹੀਂ ਕਿੰਨੇ ਕੁ ਸੂਟ ਆਪਾਂ ਇਹ ਵਾਲੇ ਕੀਤੇ ਸੀ। ਬਹੁਤ ਪਿਆਰੀ ਜਿਹੀ ਵੇਲ ਹੈ ਇਹ, ਦੇਖ ਸਕਦੇ ਹੋ। ਫਿਨਿਸ਼ਿੰਗ ਤੁਸੀਂ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਵਾਲੀ ਵੇਲ ਹੈ।
ਇਹ ਵਾਲਾ ਬਾਹਾਂ ਦਾ ਵਰਕ ਹੈ। ਆਪਾਂ ਅੱਗੇ ਤਾਂ ਜਿਹੜੇ ਹੈਗੇ ਕੀਤੇ ਆ, ਉਹ ਵੀ ਚਾਕਾਂ ਵਾਲੇ ਕੀਤੇ ਨੇ ਸ਼ਾਇਦ। ਹਾਂਜੀ, ਕੋਈ ਘੇਰੇ ਤੇ ਵੀ ਪਵਾ ਲੈਂਦਾ ਜੀ। ਇਹ ਵਾਲਾ ਜਿਹੜਾ ਆਪਾਂ ਚਾਕਾਂ ਤੇ ਵਰਕ ਕੀਤਾ ਜੀ, ਦੇਖ ਸਕਦੇ ਹੋ ਤੁਸੀਂ। ਆ ਦੇਖੋ ਜੀ, ਇਸ ਤਰ੍ਹਾਂ ਇਹ ਦੋਨੇ ਵੇਲਾਂ ਚਾਕਾਂ ਤੇ ਪਈਆਂ ਹੋਈਆਂ। ਤੁਸੀਂ ਇਹਨੂੰ ਕੱਲਾ ਘੇਰੇ ਦਾ ਵੀ ਕਰਵਾ ਸਕਦੇ ਹੋ, ਇਸ ਤਰ੍ਹਾਂ ਚਾਕਾਂ ਤੇ ਵੀ ਪਵਾ ਸਕਦੇ ਹੋ। ਤੇ ਬਹੁਤ ਹੀ ਪਿਆਰਾ ਜਿਹਾ ਸੂਟ ਆ ਜਿਹੜਾ ਬਣ ਕੇ ਉਹ ਰੈਡੀ ਹੁੰਦਾ। ਤੁਸੀਂ ਕਲਰ ਕੰਟਰਾਸਟ ਦੇਖੋ ਕਿੰਨਾ ਪਿਆਰਾ ਤੇ ਕਿੰਨਾ ਸੋਹਣਾ ਲੱਗ ਰਿਹਾ ਤੇ ਕਿੰਨੀ ਗੁੰਦਮੀ ਗੁੰਦਮੀ ਵੇਲ ਹੈ ਇਹ। ਤੁਹਾਨੂੰ ਕੰਮ ਦੀ ਕੋਈ ਜਿਹੜੀ ਹੈਗੀ ਹੈ ਜੀ ਕੰਪਲੇਨ ਨਹੀਂ ਆਊਗੀ ਸਾਡੇ ਵੱਲੋਂ। ਜਿਹੜਾ ਕੰਮ ਕੀਤਾ ਜਾਊਗਾ ਪੂਰਾ ਨੀਟ ਤੇ ਕਲੀਨ ਕੀਤਾ ਜਾਊਗਾ। ਠੀਕ ਹੈ ਜੀ, ਪੂਰਾ ਤਸੱਲੀ ਦੇ ਨਾਲ ਕੰਮ ਕਰਦੇ ਹਾਂ ਜੀ। ਤੁਸੀਂ ਬੇਫਿਕਰ ਹੋ ਕੇ ਸਾਡੇ ਤੋਂ ਕੰਮ ਕਰਵਾ ਸਕਦੇ ਹੋ। ਹਾਂਜੀ, ਤਾਂ ਜਿਹੜਾ ਲਾਸਟ ਸੂਟ ਰਹੂਗਾ ਉਹ ਇਹ ਵਾਲਾ ਜੀ। ਇਹ ਆਪਣਾ ਕਸਟਮਰ ਇੱਕ ਬਹੁਤ ਹੀ ਵਧੀਆ ਕਸਟਮਰ ਹੈ। ਉਹਨਾਂ ਦਾ ਜਿਹੜਾ ਇਹ ਸਿਲਕ ਦਾ ਸੂਟ ਹੈ ਜੀ, ਇਹ I think ਸ਼ਾਇਦ ਤੀਹ ਤੋਂ ਪੈਂਤੀ ਸਾਲ ਪੁਰਾਣਾ ਉਹਨਾਂ ਦਾ ਸੂਟ ਆ। ਤਾਂ ਆਪਾਂ ਇਹਨੂੰ ਇੱਕ ਨਵੀਂ ਜਿਹੀ ਲੁੱਕ ਦਿੱਤੀ ਆ ਇਹ ਸੂਟ ਨੂੰ। ਦੇਖ ਕੇ ਤੁਸੀਂ ਦੱਸ ਨਹੀਂ ਸਕਦੇ ਵੀ ਇਹ ਸੂਟ ਪੁਰਾਣਾ। ਇਹ ਪਲੇਨ ਸੂਟ ਸੀਗਾ ਜੀ। ਆਪਾਂ ਪਲੇਨ ਸੂਟ ਤੇ ਇਹ ਵਾਲਾ ਵਰਕ ਕਰਕੇ ਤੇ ਨੀਚੇ ਇਹ ਮਟਰ ਮਾਲਾ ਪਾ ਦਿੱਤੀ ਹੈ, ਕਿਉਂਕਿ ਉਹਨਾਂ ਦੇ ਜਿਹੜਾ ਸੀਗਾ ਇਹ ਸੂਟ ਉੱਚਾ ਸੀਗਾ ਜੀ। ਉਹਨਾਂ ਨੇ ਸਲਵਾਰਾਂ ਅੱਗੇ ਆਪਾਂ ਹੈਵੀ ਪਾਉਂਦੇ ਹੁੰਦੇ ਸੀਗੇ, ਉਹਨਾਂ ਨੇ ਪਤਾ ਨਹੀਂ ਕਿਵੇਂ ਵਿਚਾਰਿਆਂ ਨੇ ਜੋੜ ਕੱਢ ਕੇ ਇਹ ਪਾ ਕੇ ਤੇ ਇਸ ਤਰ੍ਹਾਂ ਜਿਹੜਾ ਹੈਗਾ ਗਾ ਲੈਂਥ ਵਧਾਈ ਇਹਦੀ। ਤੁਸੀਂ ਦੇਖ ਸਕਦੇ ਹੋ ਪਿਛਲੀ ਸਾਈਡ ਆਪਾਂ ਜੋੜ ਲਾਇਆ ਹੋਇਆ ਤੇ ਜੋੜ ਨੂੰ ਜਿਹੜਾ ਆਪਾਂ ਮਟਰ ਮਾਲਾ ਦੇ ਨਾਲ ਕਵਰ ਕੀਤਾ ਹੋਇਆ। ਤੇ ਕਿੰਨਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ, ਨਵੀਂ ਲੁੱਕ ਆ ਗਈ ਸੂਟ ਨੂੰ। ਤੁਹਾਨੂੰ ਮੈਂ ਦਿਖਾ ਸਕਦੀ ਹਾਂ ਜੀ ਨਿਸ਼ਾਨੀ ਤੌਰ ਤੇ ਕਿ ਅੱਗੇ ਗਲੇ ਆਪਾਂ ਇੰਨੇ ਇੰਨੇ ਹੀ ਪਾਉਂਦੇ ਹੁੰਦੇ ਸੀ। ਇਹ ਗਲੇ ਨੇ, ਪੁਰਾਣਾ ਸੂਟ ਆ ਬਿਲਕੁਲ। ਤੇ ਇਸ ਤਰ੍ਹਾਂ ਅੱਗੇ ਆਪਾਂ ਗਲੇ ਬਣਾਉਂਦੇ ਹੁੰਦੇ ਸੀਗੇ, ਹਲਕੀ ਜਿਹੀ ਬਰੀਕ ਜਿਹੜੀ ਲਾ ਕੇ ਰੇਵਲੀਰ ਐਵੇਂ ਜਿਹੀ ਮੋੜਦੇ ਹੁੰਦੇ ਸੀ। ਠੀਕ ਹੈ ਜੀ। ਜਿੰਨਾ ਵੀ ਮੇਰੀਆਂ ਭੈਣਾਂ ਕੋਲ ਇਦਾਂ ਦੇ ਪਲੇਨ ਸੂਟ ਪਏ ਆ, ਉਹ ਸਿੱਟਿਓ ਨਾ। ਤੇ ਜਿਹੜੀਆਂ ਨੇ ਸਿੱਟ ਤੇ ਉਹਨਾਂ ਨੇ ਤਾਂ ਸਿੱਟ ਤੇ ਆਈ, ਜਿਨ੍ਹਾਂ ਨੇ ਨਹੀਂ ਸੁੱਟੇ ਹਲੇ ਪਏ ਨੇ ਉਹਨਾਂ ਦੇ, ਹਨਾ, ਕਈ ਰੱਖਦੀਆਂ ਨੇ ਮੇਰੇ ਨਾਲ ਦੀਆਂ ਤੇ ਨਹੀਂ ਜੀ ਕਰਦਾ ਸਿੱਟਣ ਨੂੰ ਜੇ ਇੰਨੇ ਮਹਿੰਗੇ ਮਹਿੰਗੇ ਸੂਟ ਹਨਾ, ਤੇ ਉਹ ਇਸ ਤਰ੍ਹਾਂ ਇਹਨਾਂ ਨੂੰ ਡਿਜ਼ਾਈਨ ਕਰ ਸਕਦੇ ਆ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਦਾ। ਸਲਵਾਰ ਦੇ ਵਿੱਚੋਂ ਕੱਪੜਾ ਕੱਢ ਕੇ ਨੀਚੇ ਐਡ ਕਰਕੇ ਜੁਆਇਨ ਕਰਕੇ ਤਾਂ ਤੁਸੀਂ ਆਪਣੇ ਸੂਟ ਨੂੰ ਇੱਕ ਨਵੀਂ ਲੁੱਕ ਦੇ ਸਕਦੇ ਹੋ। ਦੁਬਾਰਾ ਤੋਂ ਇਹ ਜਿਹੜਾ ਆਪਾਂ ਆਪਣੀਆਂ ਯਾਦਾਂ ਨੂੰ ਤਾਜ਼ਾ ਕਰ ਸਕਦੇ ਆ ਪਾ ਕੇ ਸੂਟ। ਬਹੁਤ ਹੀ ਪਿਆਰਾ ਜਿਹਾ ਸੂਟ ਆ, ਕਿਉਂਕਿ ਪਿਓਰ ਸਿਲਕ ਦਾ ਜੀ ਇਹ ਸੂਟ, ਸਿੱਟਿਆ ਵੀ ਨਹੀਂ ਜਾਂਦਾ ਜੀ। ਤੇ ਬਹੁਤ ਹੀ ਪਿਆਰਾ ਜਿਹਾ ਸੂਟ ਬਣਿਆ। ਆ ਲਓ ਜੀ, ਠੀਕ ਹੈ, ਇਸ ਤਰ੍ਹਾਂ ਜਿਹੜਾ ਸੂਟ ਨੂੰ ਤੁਸੀਂ ਆਪਦੇ ਨੂੰ ਦੁਬਾਰਾ ਤੋਂ ਰੀਯੂਜ਼ ਕਰ ਸਕਦੇ ਹੋ। ਇਸ ਤਰ੍ਹਾਂ ਡਿਜ਼ਾਈਨ ਪਾ ਕੇ ਹੋਰ ਵੀ ਡਿਜ਼ਾਈਨ ਪਾ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਇਹ ਵਾਲਾ ਪਾਉਣਾ, ਹੋਰ ਵੀ ਪਾ ਸਕਦੇ ਹੋ। ਜਿਵੇਂ ਆਪਾਂ ਪਿਛਲੇ ਮਹਿੰਦੀ ਸੂਟ ਦੇ ਵਿੱਚ ਜੀ ਬਹੁਤ ਹੀ ਜਾਣਿਆਂ ਨੇ ਉਹ ਵੀ ਬਹੁਤ ਪਸੰਦ ਕਰਿਆ ਮੇਰੀਆਂ ਭੈਣਾਂ ਨੇ, ਵੈਲਵਟ ਦੇ ਉੱਪਰ ਮਹਿੰਦੀ ਸੂਟ ਆ, ਉਹਦੀਆਂ ਜਿਹੜੀਆਂ ਬੂਟੀਆਂ ਤਿੰਨ ਦੋ ਇੱਕ ਕਰਕੇ ਤੁਸੀਂ ਉਹ ਵੀ ਪਵਾ ਸਕਦੇ ਹੋ, ਉਹ ਵੀ ਬਹੁਤ ਜ਼ਿਆਦਾ ਸੋਹਣੀਆਂ ਲੱਗਣਗੀਆਂ। ਅਤੇ ਇਹ ਵੀ ਕਸਟਮਰ ਦੀ ਚੁਆਇਸ ਸੀਗੀ ਵੀ ਇੱਦਾਂ ਦਾ ਜਿਹੜਾ ਕੋਰਨਰ 'ਤੇ ਕੁਛ ਹੋ ਜੇ, ਤਾਂ ਆਪਾਂ ਉਹਨਾਂ ਨੂੰ ਇਹ ਉਹਨਾਂ ਦੀ ਪਸੰਦ ਦਾ ਕਰਕੇ ਦਿੱਤਾ। ਪਾਇਆ ਡਿਜ਼ਾਈਨ ਆਪਾਂ ਆਪਦੇ ਕੋਲੋਂ ਹੀ, ਬਟ ਉਹਨਾਂ ਨੇ ਆਪਾਂ ਨੂੰ ਆਈਡੀਆ ਦਿੱਤਾ ਸੀਗਾ ਵੀ ਇਸ ਤਰ੍ਹਾਂ ਕੁਛ ਕਰ ਦਿਓ, ਤਾਂ ਆਪਾਂ ਇਸ ਤਰ੍ਹਾਂ ਬਣਾਤਾ। ਅਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਅੱਜ ਵਾਲੇ ਸੂਟ ਕਿੱਦਾਂ ਲੱਗੇ, ਅਤੇ ਜਿਹੜਾ ਆਪਾਂ ਇਹ ਪੈਂਤੀ ਸਾਲ ਪੁਰਾਣੇ ਸੂਟ ਨੂੰ ਨਵੀਂ ਲੁੱਕ ਦਿੱਤੀ ਆ, ਇਹ ਤੁਹਾਨੂੰ ਕਿਵੇਂ ਲੱਗਿਆ। ਠੀਕ ਹੈ ਜੀ, ਅਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਸਕਿੱਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਕੋਈ ਨਾ ਕੋਈ ਗੱਲ ਰਹਿ ਜਾਂਦੀ ਹੈ ਜਦੋਂ ਆਪਾਂ ਹੈ ਨਾ ਕਰਦੇ ਹਾਂ ਗੱਲਾਂ, ਅਤੇ ਫਿਰ ਨਹੀਂ ਪਤਾ ਲੱਗਦਾ ਜੀ। ਠੀਕ ਹੈ ਜੀ, ਅਤੇ ਚਲੋ ਜੀ ਮਿਲਦੇ ਹਾਂ ਆਪਾਂ ਅਗਲੀ ਜਿਹੜੀ ਵੀਡੀਓ ਆਊਗੀ ਹੈਂਡ ਵਰਕ ਦੇ ਸੂਟਾਂ ਦੀ ਆਊਗੀ ਜੀ। ਨੈਕਸਟ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਅਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।